ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ, ਦੋ ਵਹਿੜਾਂ ਵਿਖਾਉਂਦੇ ਆ ਤੋਕੜਾਂ ਤੇ ਇੱਕ ਤੋਕੜ ਗੱਭਣ ਝੋਟੀ ਹਰਿਆਣੇ ਦੀ ਪਿਓਰ ਤੇ ਵਧੀਆ ਤੋਕੜ ਗੱਭਣ ਝੋਟੀ ਤੇ ਵਧੀਆ ਦੁੱਧ ਆ ਤੇ ਬੱਚਾ ਵੀ ਹੈਗਾ ਮਗਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਕਾਇਮ ਜੀ?
ਕਾਇਮ ਕਾਇਮ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ, ਹਾਂਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ।
ਤੇ ਝੋਟੀਆਂ ਵੀਰ ਜੀ ਸੱਜਣਾਂ ਦੇ ਵੇਖੀਆਂ ਸੀ।
ਹਾਂਜੀ।
ਚੰਗੀ ਝੋਟੀ ਟੌਪ ਦੀ, ਆਪਣੇ ਜਿਹੜੇ ਚੈਨਲ ਤੋਂ ਸੱਜਣ ਵੇਖ ਵੇਖ ਕੇ ਗਈ ਸੀ।
ਠੀਕ ਜੀ।
ਝੋਟੀ ਵੀਰ ਜੀ ਦੱਸਿਆ ਵੀ ਜਿਹੜੀ 2-2.5 ਲੱਖ ਵਾਲੀ ਝੋਟੀ ਸੱਜਣ ਜਾਵੇ ਨਾ ਆਪਣੇ ਕੋਲ।
ਹਾਂਜੀ, ਹਾਂਜੀ।
ਤੇ ਝੋਟੀ ਲੈ ਵੀ ਲਈਦੀ ਮੁੱਲ ਪਾ ਕੇ।
ਠੀਕ ਜੀ।
ਪਰ ਅਸਲ ਆ ਜਿਹਨੂੰ ਕਹਿੰਦੇ ਝੋਟੀ।
ਠੀਕ ਬਾਈ ਜੀ।
18 ਕਿਲੋ ਦੁੱਧ ਕੱਢਿਆ ਝੋਟੀ ਨੇ।
18 ਲੀਟਰ ਦੁੱਧ ਭਰਿਆ ਆ।
18 ਕਿਲੋ ਦੁੱਧ ਭਰਿਆ ਝੋਟੀ, ਹੁਣ ਝੋਟੀ ਤੋਕੜ ਕੋਲ 10 ਕਿਲੋ ਦੁੱਧ ਤੇ 3 ਮਹੀਨੇ ਦੀ ਗੱਭਣ।
3 ਮਹੀਨੇ ਦੀ ਗੱਭਣ ਤੇ 10 ਲੀਟਰ ਦੁੱਧ ਆ, ਆਹ ਕੱਟਾ ਜੀ। ਠੀਕ।
ਪਰ ਅਸਲ ਆ ਜਿਹਨੂੰ ਕਹਿੰਦੇ ਸਾਰੀ ਚੀਜ਼ ਕੁਆਲਿਟੀ।
ਠੀਕ ਆ। ਵੇਖੋ, ਬਹੁਤ ਸਾਫ਼ ਜੈਡ ਬਲੈਕ ਝੋਟੀ ਆ।
ਇਹੋ ਜਿਹੀ ਘਰ
ਇੱਕ ਨੰਬਰ ਝੋਟੀ ਆ, ਬਹੁਤ ਬੈਸਟ।
ਸਾਰੀ ਸਿਰਾ।
ਠੀਕ ਜੀ।
ਵੱਡੀ ਝੋਟੀ।
ਠੀਕ ਬਾਈ ਜੀ।
ਵੀਰ ਆ ਜਾਂਦੀ ਇਹਦੇ।
ਠੀਕ ਜੀ।
ਤੇ ਵੀਰਾਂ ਪੂਰੀ ਸਾਂਭੀ, ਮਾਲ ਹੀ ਉਹਨਾਂ ਦਾ ਸਾਰਾ ਹੀ ਉਧਰ ਦਾ।
ਹਾਂਜੀ।
ਆਪਣੇ ਕੋਲ ਮਾਲ ਜਾਂਦਾ।
ਠੀਕ ਜੀ।
ਤੇ ਪਰ ਸਿਰੇ ਦੀ ਝੋਟੀ ਜਿਹਨੂੰ ਕਹਿੰਦੇ।
ਓਕੇ ਬਾਈ ਜੀ।
ਆਹ ਫਿਰ ਸੱਜਣਾ ਝੋਟੀਆਂ ਘੜੀਆਂ ਵੱਡੀਆਂ ਦੋ।
ਠੀਕ ਜੀ। ਕੋਈ ਤੋਰੋ। ਤੇ ਬਾਈ ਦੰਦਾਂ ਦਾ ਕੀ ਆ?
ਛਿੱਗੀ ਜੇ ਵੀਰ ਜੀ।
ਛਿੱਗੀ ਆ। ਤੇ ਝੋਟੀ ਦਾ ਕੱਦ ਲਿਬਾਸ ਵੇਖੋ, ਬਹੁਤ ਸਾਫ਼ ਤੇ ਸੁਥਰੀ, ਪਿੱਠ ਪੁੜੇ ਦੀ ਬਹੁਤ ਸਾਫ਼ ਤੇ ਸੁਥਰੀ ਆ।
ਬਾੜੀ ਜ਼ਿਆਦਾ ਵੱਡੀ ਵੀਰ, ਬਹੁਤੀ ਜ਼ਿਆਦਾ ਚੰਗੀ ਸਾਫ਼ ਆ ਤੇ ਠੰਡੀ ਧੀਰੀ, ਚਵਾ ਚਵੂ ਦੀ ਬੜੀ ਚੰਗੀ।
ਓਕੇ ਜੀ।
ਇਹੋ ਜਿਹੀ ਝੋਟੀ ਵੀਰ ਡਬਲ ਹੁੰਦੀ।
ਤੇ ਚਵਾਈ ਚਵੂਈ ਐ ਘੈਂਟ ਤੇ ਪੂਰੀ ਸਾਫ਼ ਸੁਥਰੀ ਝੋਟੀ ਕੁਆਲਿਟੀ ਵਾਲੀ ਤੇ ਆਪਣੇ ਫਾਰਮ ਤੋਂ ਗਈ ਆ ਵੇਖ ਕੇ ਗਈ ਤੇ ਫਿਰ ਹੁਣ।
ਆ ਗਈ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ।
ਸਾਫ਼ ਸੁਥਰੀ ਤੇ ਵੱਡੀ ਝੋਟੀ ਆ।
ਹਾਂਜੀ।
ਤੇ ਮੁੱਲ ਵੀਰ ਜੀ ਲੈਣ ਦੇਣ ਹੀ ਕਰਾਂਗੇ।
ਦੱਸੋ ਬਾਈ ਜੀ।
ਜਾਇਜ਼ ਆ ਬਿਲਕੁਲ।
ਹਾਂਜੀ।
ਮੁੱਲ ਝੋਟੀ ਦਾ ਭਾਵੇਂ ਕਰਾ ਲਓ ਇੱਕ 10, ਇੱਕ 5, ਜੋ ਮਰਜ਼ੀ।
ਹਾਂਜੀ।
ਹਾਂ ਤੇ ਨਾ ਜਿੰਨੇ ਦੀ ਝੋਟੀ ਦੇ ਦੇਣੀ ਆ, 95,000।
95,000 ਦੀ। 95 ਦੀ? ਲਾ ਵੀ ਯੈਸ ਨੋ ਬਾਈ ਕਹਿੰਦਾ ਰੇਟ ਪਾਇਆ ਇਹਦਾ 95,000 ਦੀ ਝੋਟੀ। ਤੇ ਬਹੁਤ ਸਾਫ਼ ਤੇ ਸੁਥਰੀ ਕੁਆਲਿਟੀ ਵਾਲੀ ਝੋਟੀ ਆ।
ਜਿਹਨੇ 95,000 ਰੁਪਇਆ ਖਰਚਤਾ।
ਹਾਂਜੀ।
ਪਰ ਝੋਟੀ ਦਾ ਮੁੱਲ ਨਹੀਂ ਕੋਈ।
ਬਿਲਕੁਲ ਸਹੀ ਗੱਲ।
ਜਿਆਦੀ ਚੰਗੀ ਝੋਟੀ ਵੱਡੀ 80,000 ਦੀ ਖੜੀ ਖਲੋਤੀ ਉਸ ਤਰ੍ਹਾਂ ਹੀ ਆ ਜਿੱਡੀ ਵੱਡੀ ਆ।
ਬਿਲਕੁਲ ਸਹੀ ਆ।
ਆਪ ਹੀ ਵੀਰ ਜੀ ਵੇਖ ਲਓ ਲੱਗ ਵੀ ਕੰਮ।
ਕੱਦ ਦੇਖੋ ਝੋਟੀ ਦਾ ਕਿੱਡਾ ਜਵਾਨ ਆ ਤੇ ਕਿੱਡੀ ਸਾਫ਼ ਤੇ ਸੁਥਰੀ ਆ।
ਵੀਰ, ਇਹੋ ਜਿਹਾ ਜੁਗਾੜ ਕਿਤੇ ਕਰਮਾਂ ਵਾਲੀ ਨੂੰ ਇੱਕ ਅੱਧੀ ਨੂੰ ਲੱਗਦਾ।
ਠੀਕ ਹੈ।
ਇੰਨਾ ਲੇਵਾ ਸੱਜਣਾ ਮਈਆਂ ਬਣਾਉਂਦੀਆਂ ਬੜੇ ਹੀ ਉਹ।
ਬਿਲਕੁਲ ਸਹੀ ਗੱਲ।
ਜਿੰਨੀ ਤੋਕੜ ਗੱਭਣ।
ਰੂੰ ਵਰਗੀ ਭੋਲੀ।
ਜਿਆਦੀ ਸਾਫ ਝੋਟੀ।
ਠੀਕ ਹੈ। ਪੂਰੀ ਕੁਆਲਿਟੀ ਵਾਲੀ ਬੈਸਟ ਝੋਟੀ ਆ। ਆਹ ਇਹਦਾ ਬੱਚਾ ਜੇ ਕੱਟਾ ਮਗਰ ਤੇ ਬਹੁਤ ਤੋਕੜ ਗੱਭਣ ਝੋਟੀ, ਕੁਆਲਿਟੀ ਵਾਲੀ ਬੈਸਟ। ਹਾਂ ਨਾ, ਜੈਸ ਨੋ ਰੇਟ 95,000 ਰੁਪਏ।
95,000 ਦੀ।
ਠੀਕ ਹੈ ਬਾਈ ਜੀ, ਓਕੇ ਜੀ।
ਬਾਹਲੀ ਜ਼ਿਆਦਾ ਚੰਗੀ ਆ ਵੀ ਵੈੜਾਂ ਤੋਕੜਾਂ।
ਹਾਂਜੀ।
ਤੇ ਕੱਲ੍ਹ ਹੀ ਆਈਆਂ ਆਪਣੇ ਕੋਲ।
ਹਾਂਜੀ।
ਤੇ ਦੋਵਾਂ ਵੈੜਾਂ ਕੋਲ ਦੁੱਧ ਹੈਗਾ ਜੀ 8-8 ਕਿਲੋ।
8-8 ਕਿਲੋ?
8-8 ਕਿਲੋ ਦੁੱਧ ਹੈ ਦੋਵਾਂ ਕੋਲ।
ਠੀਕ ਹੈ।
ਤੇ ਪੂਰੀਆਂ ਸਾਫ ਸੁਥਰੀਆਂ, ਹਾਂਜੀ, ਦੁੱਧ ਵਾਲੀਆਂ ਵੈੜਾਂ।
ਠੀਕ ਹੈ।
ਠੰਡੀਆਂ ਧੀਰੀਆਂ ਬੜੀਆਂ ਆ, ਜਰਸੀ ਆ।
ਠੀਕ ਆ, ਜਰਸੀ ਵੈੜ ਹੈਗੀ।
ਜਰਸੀ ਵੱਛੀ ਗਾਂ ਬਣੀ ਵੀ ਹੈਗੀ ਜੇ, 2 ਮਹੀਨੇ ਲੱਗੇ ਪਰ ਚੈੱਕ ਨਹੀਂ ਹੋਈ।
ਚੈੱਕ ਪਾਸ ਨਹੀਂ ਹੋਈ। ਚੈੱਕ ਦੀ ਕੋਈ ਗਾਰੰਟੀ ਨਹੀਂ ਉਹਦੀ, ਵੀਰ ਭਰਾ ਦੀ ਕਿਸਮਤ ਆ ਨਿਕਲਾ।
8 ਕਿਲੋ ਦੁੱਧ ਆ।
ਠੀਕ ਹੈ, ਖੋਲੋ ਭਾਈ।
ਖੋਲਣੀ ਆ, ਖੋਲ ਦੋ ਵੀ ਇਦਾਂ ਹੀ।
ਖੋਲ ਦੋ, ਮਾੜੇ ਮਾੜੇ ਖੋਲ ਦੋ।
ਤੋਰ ਦੋ ਮਾੜੇ।
ਤੋਰ ਦੋ, ਗੇੜਾ ਲਵਾ ਦੋ ਮਾੜਾ ਜਿਹਾ।
ਤੋਰਾ ਵਿਖਾ ਦੋ। ਆ ਵੀ ਵੈੜ ਬੜੀ ਚੰਗੀ ਆ ਵੀਰ, 8 ਕਿਲੋ ਦੁੱਧ ਆ।
ਹਾਂਜੀ।
ਸਾਫ ਆ।
ਠੀਕ ਹੈ।
ਇਹ ਜਿੱਥੇ ਵੀ ਮੈਂ ਸੱਜਣਾ ਆਪਣੇ ਪੱਕੇ ਗਾਹਕ ਸੱਜਣ ਮਾਲ ਘੱਲੀਏ, ਉਹਨਾਂ ਕੋਲ ਨਾਲ ਮਾਲ ਤੋਕੜ ਲੈਣਾ ਪੈਂਦਾ ਵਾ।
ਠੀਕ ਹੈ, ਕੋਈ ਨਹੀਂ। ਲੈ ਆਓ, ਲੈ ਆਓ ਵੀਰ ਜੀ, ਲੈ ਆਓ।
ਅਸੀਂ ਵੀਰ ਜੀ ਡੰਗਰ ਜ਼ਰੂਰ ਵਿੱਚ ਪਾਉਂਦੇ ਆ।
ਠੀਕ ਹੈ, ਸਹੀ ਗੱਲ ਹੈ।
ਸੱਜਣਾ ਮਈਆਂ ਭੇਜੀਆਂ, ਤੋਕੜਾਂ ਤੋਕੜਾਂ ਮਈਆਂ ਵਿੱਚ ਪਾ ਲਈ।
ਠੀਕ ਹੈ, ਸਾਰਾ ਮਾਲ ਪੈ ਜਾਂਦਾ ਵਿੱਚ।
ਤੁਹਾਨੂੰ ਦੱਸਿਆ ਵੀ ਵੀਰ ਜੀ, ਹਰ ਤਰ੍ਹਾਂ ਦਾ ਭੈਣ ਭਰਾ ਆਪਣੇ ਕੋਲ ਗਾਹਕ ਆ।
ਹਾਂਜੀ।
ਛੋਟੇ ਗਾਹਕਾਂ ਵਾਸਤੇ ਵੀ ਮਾਲ ਲਿਆਈ।
ਠੀਕ ਹੈ, ਰੋਜ਼ ਰੇਟ ਕਰਦੇ, ਇਕੱਠਾ ਰੇਟ ਕਰ ਲੈਂਦੇ ਆ।
ਇਹੋ ਸੋਚ ਲਈਦਾ ਵੀ।
ਇਕੱਠੀਆਂ ਨਹੀਂ ਕਰਨਾ, ਅਲੱਗ ਅਲੱਗ ਕਰਨਾ ਜੀ।
ਕੱਲੀ ਕੱਲੀ ਕੋਈ ਤੁਹਾਨੂੰ ਨਹੀਂ ਪਾਉਣੀ, ਠੰਡੀ।
ਦੱਸੋ, ਦੱਸੋ ਬਾਈ, ਕੀ ਰੇਟ ਫਿਰ ਇਹਦਾ?
ਪੂਰੀ ਠੰਡੀ ਵੀਰ, ਜਿੱਧਰੋਂ ਦੀ ਮਰਜ਼ੀ ਬਹਿ ਜਾ।
ਠੀਕ ਹੈ।
ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਹੈ।
ਠੀਕ ਹੈ।
ਮੁੱਲ ਵੀਰ 15,000 ਦੇ ਦਾਂ।
15 ਦੀ?
ਦੇ ਦਾਂ।
ਵੀਰ ਜੀ, 25,000 ਦਾ ਜੋੜਾ ਦੇ ਦਾਂਗੇ।
25 ਦਾ ਜੋੜਾ ਦੇ ਦਾਂਗੇ ਜੇ ਕੋਈ ਇਕੱਠਾ ਲੈਣਾ।
25,000 ਦਾ ਜੋੜਾ ਹੀ?
ਹਾਂ।
ਤੇ ਜੇ ਕੋਈ ਵੀਰ ਭਰਾ ਘਰ ਆ ਜਾਏ ਤੇ ਮਾਣ ਮੂਣ ਕਰੋਗੇ?
ਮਾਣ ਕਰਦਾ ਥੋੜਾ ਬਹੁਤਾ।
25,000 ਚੋਂ ਕੀ ਮਾਣ ਕਰੋਗੇ?
ਛੋੜ ਹੀ ਵੀਰ ਜੀ ਕਰਨੀ।
ਚਲੋ ਜੀ ਠੀਕ ਹੈ, 25,000 ਦਾ ਬਾਈ ਕਹਿੰਦਾ ਜੋੜਾ ਹੀ ਜਾਣ ਦੋ ਤੇ ਜੈਸ ਨੋ ਹੀ ਰੇਟ ਪਵਾਤੇ ਫਿਰ।
ਪਰ ਵੀਰਾ 25 ਦੀ ਕੱਲੀ ਜਾ ਬੰਦੀ।
ਇਹ ਗੱਲ ਹੈਗੀ।
ਚੰਗੀ ਵੈੜ ਗੱਭਣ ਵੀ ਨਿਕਲ ਆਉਣੀ ਆ, ਪਰ ਖਾਲੀਆਂ ਵੀ ਦਵਾਂਗੇ।
ਖਾਲੀਆਂ ਬਾਈ ਦਵਾਂਗੇ।
ਗਰੰਟੀ ਨਾਲ ਸਫਾਈ ਕਰਾ ਕੇ ਬੰਦੇ ਨੇ ਬਣਾਈ ਸੀ ਤੇ ਤੁਹਾਨੂੰ ਪਤਾ ਉਹ ਡੇਅਰੀ ਦਾ ਕੰਮ ਆ, ਉਹਨਾਂ ਨੂੰ ਡੰਗਰ ਵੱਡਾ ਵਾਰਾ ਖਾਂਦਾ।
ਡੰਗਰ ਇਹੋ ਜਿਹੇ ਆਏ ਆ, ਪੱਠੇ ਭਾਵੇਂ ਨਾ ਤੂੜੀ ਸੁੱਟ ਦੋ।
ਤੂੜੀ ਸੁੱਟ ਦੋ।
ਤੂੜੀ ਖਾਈ ਜਾਂਦੇ।
ਠੀਕ ਜੀ।
ਪਰ ਵੱਛੀ ਵੀਰ ਭਾਰੀ ਚੰਗੀ ਸਾਫ ਆ।
ਓਕੇ ਜੀ।
ਸੋਹਣੀ।
ਦੇਖੋ, ਬਹੁਤ ਲਿਬਾਸ ਸੋਹਣਾ ਵੈੜ ਆ।
ਵੀਰ ਇੱਕ ਗਾਈ ਆ ਕੱਲੀ।
ਵਧੀਆ। ਕੱਲੀ 25,000 ਦੀ ਲੱਗਣ ਦੀ ਆ, ਦੋਵੇਂ 25,000 ਦੀਆਂ ਬਾਈ ਕਹਿੰਦਾ ਜੈਸ ਨੋ ਹੀ ਦਵਾਂਗੇ। ਤੇ ਲਿਬਾਸ ਲਬੂਜ ਬਹੁਤ ਸੋਹਣਾ ਵੈੜ ਦਾ, ਲੰਬਾਈ, ਕੱਦ।
ਉਹ ਝੂੰਗਾ ਨਾਲ ਤੇ ਪਰ
ਫਰੀ ਹੋ ਝੁੰਗਾ।
ਠੰਡੀ ਬੜੀ।
ਠੀਕ ਹੈ। ਓਕੇ ਜੀ।
ਚੰਗੀਆਂ ਵੈੜਾਂ।
ਤੇ ਹਾਂ, ਯੈਸ ਨੋ ਰੇਟ ਬਾਈ ਕਹਿੰਦਾ ਦੋਵਾਂ ਦਾ 25,000।
ਜਾਨਵਰ ਆ ਤੇ ਤਿੰਨੇ ਹੀ ਸੋਹਣੇ ਤੇ ਟੌਪ ਦੇ ਛੋਟੇ ਰੇਟ।
ਤਿੰਨੇ ਨਗੀਨੇ ਆ ਹਿਸਾਬ ਨਾਲ ਤੇ ਜੈਸ ਨੋ ਰੇਟ ਪਾਏ ਜੀ। ਤੇ ਸਾਫ ਸੁਥਰੇ ਤੇ ਵਧੀਆ ਕੁਆਲਿਟੀ ਵਾਲੇ।
ਠੀਕ ਹੈ ਬਾਈ ਜੀ।
ਖਾਦਾ ਗਾਲੀ ਪਿਆ।
ਮਾਲੀ ਵਿਖਾਤਾ ਆ।
ਗਾਲੀ ਪਿਆ।
ਠੀਕ ਹੈ, ਚਲੋ ਬਾਈ ਬੋਲੋ ਐਡਰੈਸ।
ਬਾਕੀ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ ਹਾਂਜੀ।
ਜਿੰਨੇ ਵੀਰ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ। ਹਾਂਜੀ ਹਾਂਜੀ।
ਸਾਰੀ ਸੰਗਤ ਦਾ ਧੰਨਵਾਦ ਕਰਦੇ ਆ।
ਧੰਨਵਾਦ ਕਰਦੇ। ਐਡਰੈਸ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਵਧੀਆ ਲਾਈਕ, ਕਮੈਂਟ, ਸ਼ੇਅਰ ਜਰਾ ਖਿੱਚ ਕੇ ਤੇ ਵਧੀਆ ਲਿਆਓ।
ਖਿੱਚ ਕੇ ਕਰਿਆ ਕਰੋ। ਮਾਲ ਲਓ।
ਹਾਂਜੀ।
ਟੌਪ ਦਾ ਮਾਲ ਆਊਗਾ।
ਠੀਕ ਹੈ ਜੀ।
ਕੁਆਲਿਟੀ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।